ਕਿਸਾਨ ਸਾਥੀਓ, ਕਣਕ ਦੀ ਵਾਢੀ ਦਾ ਕੰਮ ਲਗਭਗ ਖਤਮ ਹੋ ਚੁੱਕਾ ਹੈ। 4-5 ਦਿਨਾਂ ਦੇ ਵਿੱਚ ਤੂੜੀ ਦਾ ਜਿਹੜਾ ਕੰਮ ਹੈ ਉਹ ਵੀ ਨਿਬੜ ਜੂਗਾ, ਕੰਮ ਖਤਮ ਹੋ ਜੂਗਾ। ਕਣਕ ਦੇ ਝਾੜ ਇਸ ਵਾਰ ਵਧੀਆ ਆਏ ਨੇ, ਚੰਗੇ ਤਕੜੇ ਬੰਪਰ ਝਾੜ ਆਏ ਨੇ। ਜਿਨ੍ਹਾਂ ਕਿਸਾਨਾਂ ਦਾ ਝਾੜ ਇਸ ਵਾਰ ਵੀ ਘੱਟ ਆਇਆ, ਪੂਰਾ ਝਾੜ ਵੇਖਣ ਨੂੰ ਨਹੀਂ ਮਿਲਿਆ, ਜਦ ਕਿ ਇਸ ਵਾਰ ਤਾਂ ਹਰ ਮਾੜੀ ਚੰਗੀ ਨਵੀਂ ਪੁਰਾਣੀ ਵੈਰਾਈਟੀ ਦਾ ਝਾੜ ਜਿਹੜਾ ਵਧੀਆ ਵੇਖਣ ਨੂੰ ਮਿਲਿਆ। ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਕਿੱਥੇ ਕਮੀ ਰਹੀ ਹੈ, ਕਿੱਥੇ ਘਾਟ ਰਹੀ ਹੈ, ਕਿਸੇ ਕਿਸਮ ਦੀ ਵਜ੍ਹਾ ਕਾਰਨ ਝਾੜ ਘਟਿਆ ਜਾਂ ਫਿਰ ਪਾਣੀ ਵੱਧ ਘੱਟ ਲੱਗਿਆ ਤਾਂ ਝਾੜ ਘਟਿਆ ਜਾਂ ਨਦੀਨਾਂ ਦੀ ਵਜ੍ਹਾ ਕਾਰਨ ਝਾੜ ਘਟਿਆ। ਇਹਦੇ ਉੱਤੇ ਆਪਾਂ ਨੂੰ ਹੁਣ ਸੋਚ ਵਿਚਾਰ ਕਰਨ ਦੀ ਲੋੜ ਹੈ, ਘੋਖ ਕਰਨ ਦੀ ਲੋੜ ਹੈ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਕਿਉਂ ਝਾੜ ਘਟਿਆ, ਕੀ ਕਾਰਨ ਰਿਹਾ ਝਾੜ ਘਟਣ ਦਾ, ਕਿੱਥੇ ਸਾਤੋਂ ਗਲਤੀ ਹੋਈ, ਕਿੱਥੇ ਅਣਗਹਿਲੀ ਹੋਈ। ਉਹਨਾਂ ਸਾਰੀਆਂ ਗੱਲਾਂ ਨੂੰ ਆਪਾਂ ਹੁਣ ਧਿਆਨ ਦੇ ਵਿੱਚ ਰੱਖੀਏ, ਭਾਵੇਂ ਕਾਪੀ ਉੱਤੇ ਨੋਟ ਕਰਕੇ ਰੱਖ ਲਈਏ, ਤਾਂ ਕਿ ਅਗਲੇ ਸਾਲ ਉਹ ਗਲਤੀਆਂ ਨੂੰ ਆਪਾਂ ਨਾ ਦੁਹਰਾਈਏ ਜਿਹੜੀਆਂ ਗਲਤੀਆਂ ਕਰਕੇ ਆਪਣਾ ਝਾੜ ਘਟਿਆ। ਹੁਣ ਆਪਾਂ ਅਗਲੀ ਫਸਲ ਝੋਨੇ ਦੀ ਲੈਂਦੇ ਹਾਂ। ਇਸ ਤੋਂ ਵੀ ਆਪਾਂ ਨੂੰ ਵਧੀਆ ਝਾੜ, ਬੰਪਰ ਝਾੜ ਮਿਲੇ, ਇਹਦੇ ਲਈ ਵਧੀਆ ਕਿਸਮ ਦੀ ਵੈਰਾਈਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਪਿਛਲੇ ਸਾਲਾਂ ਦੇ ਵਿੱਚ ਪੂਸਾ 44 ਕਿਸਮ ਕਿਸਾਨਾਂ ਦੇ ਵਿੱਚ ਕਾਫੀ ਲੰਮਾ ਸਮਾਂ ਪ੍ਰਚਲਿਤ ਰਹੀ ਹੈ। ਵੱਡੇ ਰਕਬੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਹਦੀ ਕਾਸ਼ਤ ਕੀਤੀ ਗਈ, ਪਰ ਇਸ ਵਾਰ ਸਰਕਾਰ ਵੱਲੋਂ ਇਹ ਕਿਸਮ ਨਾ ਲਗਾਉਣ ਦੀ ਅਪੀਲ ਕਾਰਨ ਕਿਸਾਨਾਂ ਦਾ ਜਿਹੜਾ ਰੁਝਾਨ ਹੈ ਹੋਰ ਕਿਸਮਾਂ ਦੇ ਵੱਲ ਵੀ ਗਿਆ। ਉਹ ਇੱਕ ਦੂਸਰੇ ਦੇ ਨਾਲ ਕਿਸੇ ਹੋਰ ਕਿਸਮ ਬਾਰੇ ਸਲਾਹ ਮਸ਼ਵਰਾ ਕਰਦੇ ਨੇ, ਜਿਸ ਤੋਂ ਉਹਨਾਂ ਨੂੰ ਚੰਗਾ ਵਧੀਆ ਬੰਪਰ ਝਾੜ ਮਿਲ ਸਕੇ। ਪਿਛਲੇ ਸਾਲਾਂ ਦੇ ਵਿੱਚ ਇੱਕ ਕਿਸਮ CR 212 ਕਿਸਾਨਾਂ ਦੇ ਵੱਲੋਂ ਕਾਫੀ ਰਕਬੇ ਦੇ ਵਿੱਚ ਕਾਸ਼ਤ ਕੀਤੀ ਗਈ ਸੀ। ਕਿਸਾਨਾਂ 'ਚ ਕਾਫੀ ਹਰਮਨ ਪਿਆਰੀ ਵੀ ਉਹ ਕਿਸਮ ਰਹੀ, ਕਿਉਂਕਿ ਸਮਾਂ ਤਾਂ ਭਾਵੇਂ ਵੱਧ ਲੈਂਦੀ ਸੀ, ਪਰ ਝਾੜ ਜਿਹੜਾ ਉਹਦਾ ਕਾਫੀ ਵਧੀਆ ਸੀ ਅਤੇ ਢਹਿਣ ਦੇ ਵਿੱਚ ਵੀ ਕੋਈ ਵੱਡੀ ਪ੍ਰੋਬਲਮ ਨਹੀਂ ਸੀਗੀ। ਇਹ ਇੱਕ ਗਿੱਦੜਬਾਹਾ ਦੀ ਪ੍ਰਾਈਵੇਟ ਕੰਪਨੀ ਦੇ ਵੱਲੋਂ ਤਿਆਰ ਕੀਤੀ ਗਈ ਸੀ। ਹੁਣ ਇਸੇ ਹੀ ਕੰਪਨੀ ਦੇ ਵੱਲੋਂ ਇੱਕ ਹੋਰ ਕਿਸਮ CR 321 ਪਿਛਲੇ ਸਾਲ ਕਿਸਾਨਾਂ ਨੂੰ ਦਿੱਤੀ ਗਈ ਸੀ। ਪਿਛਲੇ ਸਾਲ ਕਿਸਾਨਾਂ ਨੇ ਇਹਨੂੰ ਆਪਣੇ ਖੇਤਾਂ 'ਚ ਟਰਾਈ ਕੀਤਾ, ਜਿਹਦੇ ਬਹੁਤ ਵਧੀਆ ਰਿਜ਼ਲਟ ਜਿਹੜੇ ਸਾਹਮਣੇ ਆਏ। ਇਸ ਲਈ ਇਸ ਵਾਰ ਕਿਸਾਨਾਂ ਦੇ ਵਿੱਚ ਇਹ ਕਿਸਮ ਦੀ ਭਾਰੀ ਮੰਗ ਹੈ। ਇਹ ਕਿਸਮ ਦਾ ਝਾੜ ਕਿੰਨਾ ਕੁ ਹੈ, ਕਿੰਨੇ ਕੁ ਦਿਨ ਇਹ ਪੱਕਣ ਨੂੰ ਲੈਂਦੀ ਹੈ, ਕੀ ਇਹਦੀਆਂ ਵਿਸ਼ੇਸ਼ਤਾਵਾਂ ਨੇ, ਇਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਸਭ ਤੋਂ ਪਹਿਲਾਂ ਜੋ ਕਿਸਾਨ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਅਤੇ ਮੌਸਮ ਸੰਬੰਧੀ ਜਾਂ ਪਸ਼ੂ ਪਾਲਣ ਸੰਬੰਧੀ ਹਰ ਤਰ੍ਹਾਂ ਦੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ।
ਝੋਨੇ ਦੀ ਕਿਸਮ CR 212 ਬਾਰੇ ਕਾਫੀ ਕਿਸਾਨ ਪਹਿਲਾਂ ਹੀ ਜਾਣਦੇ ਨੇ। ਇਹ ਕਿਸਮ ਗਿੱਦੜਬਾਹਾ ਦੀ ਇੱਕ ਪ੍ਰਾਈਵੇਟ ਫਰਮ ਹੈ ਪੰਜਾਬ ਬੀਜ ਭੰਡਾਰ, ਉਹਨਾਂ ਵੱਲੋਂ ਤਿਆਰ ਕੀਤੀ ਗਈ ਸੀ। ਫਿਰ ਇਹ CR 212 ਦੇ ਵਿੱਚ ਕੁਛ ਸੋਧ ਕਰਕੇ CR super 212 ਤਿਆਰ ਕੀਤੀ ਗਈ। ਇਹ ਕਿਸਾਨਾਂ ਦੇ ਵੱਲੋਂ ਹੋਰ ਵੀ ਕਾਫੀ ਜ਼ਿਆਦਾ ਪਸੰਦ ਕੀਤੀ ਗਈ। ਇਹਦਾ ਝਾੜ ਬਹੁਤ ਵਧੀਆ ਸੀ, ਪਰ ਇਹ ਕਿਸਮ ਲੰਮਾ ਸਮਾਂ ਲੈਂਦੀ ਸੀ। ਹੁਣ ਇਸੇ ਕੰਪਨੀ ਦੇ ਵੱਲੋਂ ਇੱਕ ਹੋਰ ਕਿਸਮ ਜਿਹੜੀ ਦਰਮਿਆਨਾ ਸਮਾਂ ਲੈਂਦੀ ਹੈ, CR 321 ਹੈ, ਉਹ ਤਿਆਰ ਕੀਤੀ ਗਈ ਹੈ। ਇਹ ਜਿਹੜੀ ਕਿਸਮ ਹੈ ਬੀਜ ਤੋਂ ਬੀਜ ਤੱਕ 135 ਤੋਂ 140 ਦਿਨ ਲੈਂਦੀ ਹੈ। ਮੰਨ ਲਓ ਜੇ ਆਪਾਂ ਪਨੀਰੀ ਵਾਲੇ ਦਿਨ 25-30 ਦਿਨ ਵਿੱਚੋਂ ਕੱਢ ਦਈਏ ਤਾਂ 110 ਕੁ ਦਿਨ ਟਰਾਂਸਪਲਾਂਟਿੰਗ ਤੋਂ ਬਾਅਦ ਇਹ ਕਿਸਮ ਲੈਂਦੀ ਹੈ। ਹੁਣ ਦੂਜੀਆਂ ਜਿਹੜੀਆਂ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਦੇ ਨਾਲੋਂ ਮਤਲਬ 20 ਦਿਨ ਘੱਟ ਲੈਂਦੀ ਹੈ। ਬੈਕਟੀਰੀਅਲ ਬਲਾਈਟ ਦੀਆਂ 10 ਦੀਆਂ 10 ਕਿਸਮਾਂ ਦੇ ਪ੍ਰਤੀ ਇਹਦੇ ਵਿੱਚ ਸਹਿਣਸ਼ੀਲਤਾ ਹੈ, ਕਿਸੇ ਵੀ ਤਰ੍ਹਾਂ ਦੀ ਬਲਾਈਟ ਇਹਨੂੰ ਨਹੀਂ ਲੱਗਦੀ। ਕੱਦ ਦੀ ਆਪਾਂ ਗੱਲ ਕਰੀਏ, ਕੱਦ ਇਹਦਾ 110 ਸੈਂਟੀਮੀਟਰ ਜਾਂ ਇਹ ਤੋਂ ਘੱਟ ਹੀ ਰਹਿੰਦਾ, ਜ਼ਿਆਦਾ ਵੱਡੇ ਕੱਦ ਵਾਲੀ ਕਿਸਮ ਨਹੀਂ ਹੈਗੀ। ਚੰਗੇ ਤਕੜੇ ਵਾਹਣ ਦੇ ਵਿੱਚ ਇਹ ਚੰਗਾ ਝਾੜ ਦੇ ਦਿੰਦੀ ਹੈ, ਪਰ ਨਰਮ ਅਤੇ 2 ਨੰਬਰ ਦੇ ਪਾਣੀ ਦੇ ਵਿੱਚ ਇਹ ਕਿਸਮ ਜ਼ਿਆਦਾ ਕਾਮਯਾਬ ਨਹੀਂ। ਇਸ ਲਈ ਮਾੜੇ ਵਾਹਣ ਦੇ ਵਿੱਚ ਇਹਨੂੰ ਨਾ ਬੀਜਿਆ ਜਾਵੇ, ਕਿਉਂਕਿ ਜ਼ਿਆਦਾ ਉੱਚੇ ਕੱਦ ਵਾਲੀ ਕਿਸਮ ਨਹੀਂ ਹੈਗੀ ਇਹ। ਤਕੜੇ ਵਾਹਣ ਦੇ ਵਿੱਚ ਬਹੁਤ ਵਧੀਆ ਬੂਝਾ ਬਣਾਉਂਦੀ ਹੈ, ਚੰਗਾ ਝਾੜ ਦਿੰਦੀ ਹੈ ਅਤੇ ਅਖੀਰ ਪੱਕਣ ਤੱਕ ਹਰੀ ਰਹਿੰਦੀ ਹੈ। ਝੰਡਾ ਪੱਤਾ ਜਿਹੜਾ ਇਹਦਾ ਬਹੁਤ ਵਧੀਆ ਦੇਖਣ ਨੂੰ ਲੱਗਦਾ, ਅੰਤ ਤੱਕ ਹਰਾ ਹੀ ਰਹਿੰਦਾ, ਇਸੇ ਕਰਕੇ ਇਹਦਾ ਜਿਹੜਾ ਚੰਗਾ ਝਾੜ ਦੇਖਣ ਨੂੰ ਮਿਲਦਾ। ਇਹਦੀ ਇੱਕ ਹੋਰ ਵੱਡੀ ਖਾਸੀਅਤ ਇਹ ਹੈ ਵੀ ਹਲਦੀ ਰੋਗ ਜਾਂ ਗਟੋਲੀ ਰੋਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹਨੂੰ ਬਹੁਤ ਘੱਟ ਲੱਗਦਾ, ਮਤਲਬ ਨਾ ਮਾਤਰ ਹੀ ਲੱਗਦਾ। ਪਿਛਲੇ ਸਾਲ ਜਿਨ੍ਹਾਂ ਕਿਸਾਨਾਂ ਨੇ ਇਹ ਕਿਸਮ ਲਾਈ ਸੀ, ਉਹਨਾਂ ਦੇ ਖੇਤ ਦੇ ਵਿੱਚ ਹਲਦੀ ਰੋਗ ਦੀ ਪ੍ਰੋਬਲਮ ਨਹੀਂ ਆਈ। ਢਹਿਣ ਦੀ ਸਮੱਸਿਆ ਤਾਂ ਬਿਲਕੁਲ ਹੀ ਨਹੀਂ ਆਉਂਦੀ, ਕਿਉਂਕਿ ਛੋਟੇ ਕੱਦ ਦੀ ਹੈ ਅਤੇ ਨਾੜ ਕਾਫੀ ਮਜ਼ਬੂਤ ਹੈ, ਇਸ ਲਈ ਡਿੱਗਣ ਦੀ ਤਾਂ ਸਮੱਸਿਆ ਵਾਲਾ ਮਤਲਬ ਹੀ ਨਹੀਂ। ਝਾੜ ਦੀ ਜੇ ਗੱਲ ਕਰੀਏ, ਝਾੜ ਕਾਫੀ ਵਧੀਆ ਬੰਪਰ ਝਾੜ ਵਾਲੀ ਕਿਸਮ ਹੈ। 32 ਕੁਇੰਟਲ ਤੋਂ ਲੈ ਕੇ 38 ਕੁਇੰਟਲ ਤੱਕ ਝਾੜ ਦੇ ਸਕਦੀ ਹੈ। ਤਕੜੇ ਖੇਤਾਂ ਦੇ ਵਿੱਚ 38 ਕੁਇੰਟਲ ਤੋਂ ਵੀ ਉੱਪਰ ਝਾੜ ਜਿਹੜਾ ਪਿਛਲੇ ਸਾਲ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਹ ਕਿਸਮ ਨੇ ਦਿੱਤਾ। ਕੁਝ ਸਾਵਧਾਨੀਆਂ ਨੇ ਜਿਹੜੀਆਂ ਆਪਾਂ ਰੱਖਣੀਆਂ ਨੇ, ਜਿਸ ਨਾਲ ਝਾੜ ਵਧੀਆ ਮਿਲ ਸਕਦਾ। ਨੰਬਰ 1 ਤਾਂ ਇਹ ਆ ਵੀ ਪਨੀਰੀ ਹੈ ਜਿਹੜੀ ਇਹਦੀ ਵੱਡੀ ਉਮਰ ਦੀ ਨਹੀਂ ਹੋਣੀ ਚਾਹੀਦੀ। 25 ਤੋਂ 30 ਦਿਨ ਦੀ ਜਿਹੜੀ ਪਨੀਰੀ ਹੈ ਇਹਦੇ ਵਾਸਤੇ ਬਹੁਤ ਵਧੀਆ ਰਹਿੰਦੀ ਹੈ। 30 ਦਿਨ ਤੋਂ ਬਾਅਦ ਫਿਰ ਜਿੰਨੇ ਦਿਨ ਆਪਾਂ ਇਹਦੇ ਉੱਪਰ ਦੀ ਲੰਘਣਗੇ, ਮੰਨ ਲਓ ਵੀ ਉਨੇ ਹੀ ਕੁਇੰਟਲ ਝਾੜ ਜਿਹੜਾ ਘੱਟਦਾ ਜਾਊ। ਇਸ ਕਰਕੇ 25 ਤੋਂ 30 ਦਿਨ ਦੀ ਉਮਰ ਦੀ ਪਨੀਰੀ ਆਪਾਂ ਲਾਉਣ ਦੀ ਕੋਸ਼ਿਸ਼ ਕਰੀਏ। 20 ਜੂਨ ਤੋਂ ਬਾਅਦ ਹੀ ਟਰਾਂਸਪਲਾਂਟਿੰਗ ਕੀਤੀ ਜਾਵੇ ਤਾਂ ਠੀਕ ਰਹਿੰਦੀ ਹੈ। 25 ਜੂਨ ਦੇ ਨੇੜੇ ਤੇੜੇ ਜੇ ਇਹਦੀ ਆਪਾਂ ਟਰਾਂਸਪਲਾਂਟ ਕਰਦੇ ਹਾਂ ਤਾਂ ਵਧੀਆ ਝਾੜ ਦਿੰਦੀ ਹੈ। ਯੂਰੀਆ 3 ਗੱਟੇ ਤੱਕ ਆਪਾਂ ਪਾ ਸਕਦੇ ਹਾਂ, ਕਿਉਂਕਿ ਜ਼ਿਆਦਾ ਲੰਮੇ ਕੱਦ ਵਾਲੀ ਇਹ ਵੈਰਾਈਟੀ ਨਹੀਂ ਹੈਗੀ। ਇੱਕ ਸਪਰੇਅ ਉੱਲੀ ਨਾਸ਼ਕ ਵਾਲੀ, ਇੱਕ ਅੱਧ ਸਪਰੇਅ ਤੇਲੇ ਵਾਲੀ ਮੌਸਮ ਦੇ ਹਿਸਾਬ ਨਾਲ ਕਰਨੀ ਪੈ ਸਕਦੀ ਹੈ। ਹੋਰ ਕੋਈ ਜ਼ਿਆਦਾ ਬਿਮਾਰੀਆਂ ਨੂੰ ਲੱਗਦੀ ਨਹੀਂ। ਕੁੱਲ ਮਿਲਾ ਕੇ ਬਹੁਤ ਵਧੀਆ ਵੈਰਾਈਟੀ ਹੈ, ਵਧੀਆ ਸਾਂਭ ਸੰਭਾਲ ਦੇ ਨਾਲ ਚੰਗਾ ਤਕੜਾ ਆਪਾਂ ਨੂੰ ਇਹ ਝਾੜ ਦੇ ਸਕਦੀ ਹੈ।
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਦੋਸਤਾਂ ਨੂੰ ਫਿਰ ਤੋਂ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਵੀ ਕਰਿਓ ਕਿ ਕਿਹੜੀ ਵੈਰਾਈਟੀ ਤੁਸੀਂ ਲਗਾ ਰਹੇ ਹੋ, ਇਹਦੇ ਬਾਰੇ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਹੋਰ ਦੋਸਤਾਂ ਦੇ ਨਾਲ ਵੀ ਜਿਹੜੀ ਜਾਣਕਾਰੀ ਤੁਹਾਡੀ ਸਾਂਝੀ ਹੋ ਸਕੇ ਅਤੇ ਇੱਕ ਦੂਏ ਨੂੰ ਪਤਾ ਲੱਗਦਾ ਰਹੇ ਕਿਹੜੀ ਵੈਰਾਈਟੀ ਕਿਸ ਤਰ੍ਹਾਂ ਕਿਸ ਏਰੀਏ 'ਚ ਜ਼ਿਆਦਾ ਲੱਗ ਰਹੀ ਆ। ਸੋ ਦੋਸਤੋ, ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।